ਅੱਜ ਹੁਸ਼ਿਆਰਪੁਰ ਦੇ ਨਾਲ ਲੱਗਦੇ ਪਿੰਡ ਬੀਬੀ ਦੀ ਪੰਡੋਰੀ ਵਿਖੇ ਉਸ ਵਕਤ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਦੋ ਧਿਰਾਂ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਗੋਲੀਆਂ ਚੱਲੀਆਂ, ਜਿਸ ਵਿੱਚ ਦੋ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਤੁਰੰਤ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ। ਘਟਨਾ ਦਾ ਪਤਾ ਲੱਗਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਤੇ ਜਾਂਚ ਵਿੱਚ ਜੁਟ ਗਈ। ਇਸ ਮੌਕੇ ਡੀਐਸਪੀ ਐਸਐਸਪੀ ਸੰਧੂ ਨੇ ਦੱਸਿਆ ਕਿ ਉਹਨਾਂ ਨੂੰ ਇਤਲਾਹ ਮਿਲੀ ਸੀ ਕਿ ਪਿੰਡ ਵਿੱਚ ਦੋ ਧਿਰਾਂ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਝਗੜਾ ਹੋਇਆ ਹੈ ਅਤੇ ਗੋਲੀਆਂ ਚੱਲਣ ਦਾ ਪਤਾ ਲੱਗਾ ਹੈ। ਉਹਨਾਂ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਵੀ ਤਫਤੀਸ਼ ਆਏਗਾ, ਉਸ ਨੂੰ ਅਮਲ ਵਿੱਚ ਲਿਆਂਦਾ ਜਾਵੇਗਾ। ਉਹਨਾਂ ਦੱਸਿਆ ਕਿ ਇਸ ਲੜਾਈ ਵਿੱਚ ਦੋ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਹਨ, ਜਿਨ੍ਹਾਂ ਵਿੱਚ ਇੰਦਰਪ੍ਰੀਤ ਸਿੰਘ ਪੁੱਤਰ ਮੱਖਣ ਸਿੰਘ ਤੇ ਦੂਸਰੀ ਪਾਰਟੀ ਦੇ ਅਮਰ ਸਿੰਘ ਸਰਪੰਚ ਪੁੱਤਰ ਅਜਾਇਬ ਸਿੰਘ ਵਜੋਂ ਪਹਿਚਾਣ ਹੋਈ ਹੈ, ਜਿਨ੍ਹਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਹੁਸ਼ਿਆਰਪੁਰ ਵਿਖੇ ਲਿਆਂਦਾ ਗਿਆ, ਜਿੱਥੇ ਇੰਦਰਪ੍ਰੀਤ ਸਿੰਘ ਨੂੰ ਰੈਫਰ ਕਰ ਦਿੱਤਾ ਗਿਆ ਹੈ।
ਕੀ ਲੱਗਾ ਭਾਜੀ ਤੁਹਾਡੀ ਲੱਤ? ਕੀ ਲੱਗਾ ਲੱਤ?
ਪਿੱਛੇ ਪਿੱਛੇ। ਇਧਰ ਲਿਓ, ਇਧਰ ਡਾਕਟਰ ਸਾਹਿਬ ਦੱਸ।
ਭਾਜੀ, ਕੀ ਨਾਮ ਆ?
ਇੰਦਰਬੀਰ ਸਿੰਘ ਭਾਜੀ।
ਭਾਜੀ, ਕੀ ਹੋਇਆ?
ਭਾਜੀ, ਅਸੀਂ ਜ਼ਮੀਨ ਲਈ ਸੀਗੀ ਤਿੰਨ ਮਹੀਨੇ ਪਹਿਲਾਂ ਪਿੰਡ 'ਚ, ਅਤੇ ਸਾਡੇ ਪਿੰਡ ਦਾ ਸਰਪੰਚ ਉਹਨੂੰ ਠੇਕੇ 'ਤੇ ਵਾਹੁੰਦਾ ਸੀਗਾ, ਅਤੇ ਅੱਜ ਅਸੀਂ ਆਪਣਾ ਇੰਤਜ਼ਾਮ ਕਰਾ ਕੇ ਅਤੇ ਖੇਤ ਵਾਹੁਣ ਗਏ ਸੀਗੇ। ਉੱਥੇ ਖੇਤ ਵਾਹੁੰਦੇ ਵਾਹੁੰਦੇ ਪਹਿਲਾਂ ਤਾਂ ਉਹਨਾਂ ਨੇ ਆ ਕੇ ਸਾਨੂੰ ਮਾਰਪੀਟ ਕੀਤੀ, ਉਹਨਾਂ ਨੇ ਸਾਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਫਿਰ ਬਾਅਦ 'ਚ ਉਹਨਾਂ ਦਾ ਮੁੰਡਾ ਰਿਵੋਲਵਰ ਲੈ ਕੇ ਆਇਆ। ਅਤੇ ਸਰਪੰਚ ਦਾ ਮੁੰਡਾ।
ਕਿਹਨਾਂ ਦਾ ਮੁੰਡਾ ਸੀ? ਸਰਪੰਚ ਦਾ ਕੀ ਨਾਂ ਹੈ?
ਸਰਪੰਚ ਦਾ ਨਾਮ ਅਮਰ ਸਿੰਘ। ਅਤੇ ਉਹਨਾਂ ਨੇ ਉਹਦਾ ਮੁੰਡਾ ਆਇਆ ਬਾਅਦ 'ਚ ਰਿਵੋਲਵਰ ਲੈ ਕੇ ਅੰਦਰੋਂ। ਪਹਿਲਾਂ ਉਹਦੇ ਵੱਡੇ ਮੁੰਡੇ ਨੇ ਗੋਲੀ ਚਲਾਈ, ਉਹ ਤੋਂ ਬਾਅਦ ਛੋਟੇ ਮੁੰਡੇ ਨੇ।
ਉਹ ਤੋਂ ਬਾਅਦ ਮੇਰੇ ਗੋਲੀ ਲੱਗ ਗਈ, ਸੱਤ ਅੱਠ ਗੋਲੀਆਂ ਚਲਾਈਆਂ ਭਾਜੀ ਉਹਨਾਂ ਨੇ। ਪਹਿਲਾਂ ਤਾਂ ਮੈਂ ਬਚ ਗਿਆ, ਜਦੋਂ ਆਖਰੀ ਵਾਰ ਜਦੋਂ ਮੈਂ ਖੇਤ ਵਾ ਵਾਹੁੰਦਾ ਸੀਗਾ, ਉਦੋਂ ਉਹਨੇ ਗੋਲੀ ਮਾਰੀ ਮੇਰੇ, ਅੱਠਵੀਂ ਗੋਲੀ ਮੇਰੀ ਜਾ ਕੇ ਲੱਗੀ।
ਸੱਤ ਅੱਠ ਗੋਲੀਆਂ ਮਾਰੀਆਂ?
ਹਾਂਜੀ ਭਾਜੀ।
ਤੇ ਹੁਣ ਉਹ ਮੌਕੇ ਤੋਂ ਫਰਾਰ ਹੋ ਗਏ ਸੀ?
ਮੌਕੇ 'ਤੇ ਭਾਜੀ ਪਤਾ ਨਹੀਂ, ਮੈਂ ਤਾਂ ਇੱਧਰ ਨੂੰ ਆ ਗਿਆ ਸੀ, ਡੈਡੀ ਹੁਣੀ ਲੈ ਕੇ ਇੱਧਰ ਨੂੰ ਆ ਗਏ ਸੀਗੇ।
ਹਸਪੀਟਲ ਲੈ ਕੇ ਆ ਗਏ?
ਹਾਂਜੀ।
ਪੁਲਿਸ ਪਹੁੰਚੀ ਸੀ ਮੌਕੇ ਤੇ ਕੋਈ?
ਮੌਕੇ 'ਤੇ ਕੋਈ ਪੁਲਿਸ ਨਹੀਂ ਸੀਗੀ ਭਾਜੀ।
ਜ਼ਮੀਨ ਤੁਹਾਡੀ ਆਪਣੀ ਸੀ ਜਿਹੜੀ?
ਹਾਂਜੀ ਭਾਜੀ, ਜ਼ਮੀਨ ਸਭ ਕੁਛ ਰਜਿਸਟਰੀ ਹੋ ਗਈ ਸੀਗੀ।
ਮਨਜੀਤ ਕੌਰ।
ਮਨਜੀਤ ਕੌਰ ਜੀ, ਇਹ ਕੀ ਹੋਇਆ, ਕੌਣ ਆ ਜ਼ਖਮੀ ਜਿਹੜੇ?
ਇਹ ਦੂਈ ਪਾਰਟੀ ਦੇ ਬੰਦੇ ਸੀ। ਚਾਲੀ ਸਾਲ ਤੋਂ ਸਾਡੇ ਕੋਲ ਜ਼ਮੀਨ ਦਾ ਕਬਜ਼ਾ ਕਬਜ਼ਾ ਤੇ ਅਸੀਂ ਉਹ ਲਏ ਵੇ ਤੇ ਸ- ਸ- ਉਹ ਦੂਈ ਲਈ ਵੀ ਆ ਆਹ ਕੀ ਕਹਿੰਦੇ ਸਮ- ਉਹ ਲਿਮਟ ਉਹ ਕਰਾਏ ਵੇ ਨੇ, ਕੀ ਕਹਿੰਦੇ ਹੁੰਦੇ ਨੇ ਉਹ?
ਜ਼ਮੀਨ ਤੇ ਮਤਲਬ ਅੱਛਾ, ਸਟੇ ਲਈ ਜਗ੍ਹਾ ਤੁਹਾਡੇ ਕਿੰਨੇ ਚਿਰ ਤੋਂ?
ਉਹ ਹਾਂ, ਸਟੇ ਲਈ ਵੀ ਆ। ਤੇ ਸਟੇ ਲਈ ਵੀ ਸਾਡੇ ਕੋਲ। ਚਾਲੀ ਸਾਲ ਦੀ ਆ।
ਤੁਹਾਡੇ ਕੋਲ ਹੀ ਆ। ਕਿੰਨੀ ਜ਼ਮੀਨ ਆ?
ਹਾਂਜੀ, ਸਾਡੇ- ਇਹ ਹੈਗੀ ਆ ਅੱਸੀ ਕੁ ਵਿੱਘੇ ਆ।
ਹਾਂਜੀ।
ਹੈਂ?
ਜ਼ਮੀਨ ਕਿੰਨੀ ਹੈ ਟੋਟਲ, ਜ਼ਮੀਨ ਕਿੰਨੀ ਹੈ?
ਅੱਸੀ ਵਿੱਘੇ।
ਅੱਛਾ।
ਹੈਗੇ ਨੇ ਦਸ ਕਿੱਲੇ।
ਜ਼ਮੀਨ ਕਿਹਦੇ ਨਾਂ ਤੇ?
ਇਹ ਜਾਣੀ ਕਿ ਉਹ ਦੋ ਹੀ ਪਾਰਟੀ ਦੇ ਬਾਹਰ ਗਏ ਵੀ ਨੇ, ਬਾਹਰ ਚਾਰ ਪਾਰਟੀਆਂ 'ਚ ਇਹ ਜ਼ਮੀਨ ਵੰਡੀ ਵੀ ਆ, ਚਾਰ ਕੁ ਜਾਣਿਆਂ ਦੀ ਜ਼ਮੀਨ ਹੈ।
ਅੱਜ ਕੀ ਗੱਲ ਹੋਈ?
ਅਸੀਂ ਸਾਡੇ ਕੋਲ ਠੇਕੇ ਤੇ ਸੀ, ਇਹ ਜਿਹੜੀ ਜ਼ਮੀਨ ਤੇ ਸਾਡਾ ਕਬਜ਼ਾ ਕਰਿਆ ਸਾਨੂੰ ਦੇ ਕੇ ਗਿਆ ਵਾ ਸੀ ਉਹ।
ਅੱਛਾ।
ਕਰਨੈਲ ਸਿੰਘ, ਉਹ ਮਰ ਗਿਆ ਸੀ। ਮੁਖਤਿਆਰਨਾਮਾ ਸਾਡੇ ਕੋਲ, ਸਾਰਾ ਕਾਗਜ਼ ਪੱਤਰ ਸਾਰਾ ਕੁਝ ਸਾਡੇ ਕੋਲ ਪਿਆ ਆ।
ਤੇ ਫਿਰ ਇਹ ਕਬਜ਼ਾ ਲੈਣ ਕਿਉਂ ਆਏ?
ਇਹਨਾਂ ਨੇ ਪਤਾ ਨਹੀਂ ਕਾਹਤੇ ਲੈਣ ਗਏ ਨੇ, ਇਹ ਧੱਕਾਸ਼ਾਹੀ ਕਰਦੇ ਨੇ ਸਾਡੇ ਨਾਲ।
ਨਹੀਂ, ਜਿਹੜਾ ਇਸ਼ਟੇ ਲਿੱਤਾ ਹੋਇਆ ਕੋਰਟ 'ਚ, ਉਹ ਕਿਹਦੇ ਕੋਲ ਲਿੱਤਾ ਹੋਇਆ ਤੁਸੀਂ?
ਹਾਂਜੀ।
ਜਿਹੜਾ ਤੁਸੀਂ ਕਹਿੰਦੇ ਨਾ ਕੋਰਟ 'ਚ ਇਸ਼ਟੇ ਹੈਗਾ, ਉਹ ਕਿਹਦੇ ਕੋਲ ਲਿੱਤਾ ਹੋਇਆ ਤੁਸੀਂ?
ਹਾਂਜੀ। ਉਹ ਅਸੀਂ ਜੱਜ ਤੋਂ ਲਿਆ ਵਾ।
ਦੂਜੀ ਪਾਰਟੀ ਕਿਹੜੀ ਹੈ?
ਦੂਜੀ ਪਾਰਟੀ ਪਰਮਜੀਤ ਸਿੰਘ, ਮੱਖਣ ਸਿੰਘ।
ਵਹੀ ਹੈ।
ਹਾਂਜੀ।
ਇਹਨਾਂ ਨਾਲ ਕੇਸ ਚੱਲਦਾ ਤੁਹਾਡਾ?
ਹਾਂਜੀ, ਇਹਨਾਂ ਨੇ ਸਾਡੇ ਤੇ ਆ ਕੇ ਹਮਲਾ ਕਰਿਆ, ਸਾਡਾ ਟਰੈਕਟਰ ਵੀ ਸਾਰਾ ਹੀ ਭੰਨਤਾ, ਮੇਰੇ ਤੇ ਵੀ ਇਹਨਾਂ ਨੇ ਹਮਲਾ ਕਰਿਆ, ਮੇਰੇ ਵੀ ਇਹਨਾਂ ਨੇ ਡੰਡੇ ਮਾਰੇ ਆ, ਦੇਖੋ ਖੂਨ ਚੱਲਦਾ ਹੱਥ।
ਕਿੰਨੇ ਕੁ ਬੰਦੇ ਸੀ ਇਹ?
ਇਹ ਪੰਜਾਹ ਸੱਠ ਬੰਦੇ ਸੀ।
ਅੱਛਾ, ਇਹ ਇਹ ਕਹਿ ਰਹੇ ਵੀ ਗੋਲੀਆਂ ਚਲਾਈਆਂ
ਨਹੀਂ, ਅਸੀਂ ਨਹੀਂ ਗੋਲੀਆਂ ਚਲਾਈਆਂ, ਪੁਲਿਸ ਨੇ ਧੱਕਾਸ਼ਾਹੀ ਸਾਡੇ ਨਾਲ ਆ ਕੇ ਪੁਲਿਸ ਨੇ ਕਰੀ ਆ ਸਾਡੇ ਨਾਲ ਧੱਕਾਸ਼ਾਹੀ ਬਹੁਤ ਕਰੀ ਆ ਸਾਡੇ ਨਾਲ, ਸਾਡੇ ਨਿਆਣੇ ਚੱਕ ਕੇ ਲੈ ਗਏ ਸਾਡੇ ਪ- ਪੁਲਿਸ ਵੀ ਇਹਨਾਂ ਨੇ।
ਝਗੜਾ ਹੋਇਆ ਕਿੱਥੇ, ਜ਼ਮੀਨ ਤੇ ਹੋਇਆ?
ਜ਼ਮੀਨ 'ਚ ਨਹੀਂ ਹੋਇਆ, ਸਾਡੇ ਘਰੇ ਵੀ ਇਹਨਾਂ ਨੇ ਹਮਲਾ ਕਰਿਆ।
ਵੀਡੀਓ ਇੱਕ ਵਾਇਰਲ ਹੋ ਰਹੀ ਹੈ, ਗੋਲੀਆਂ ਤੁਹਾਡੇ ਬੇਟਾ ਸਰਪੰਚ ਸਾਹਿਬ ਤੋਂ ਖੋਹ ਕੇ ਚਲਾ ਰਿਹਾ, ਰਿਵਾਲਵਰ ਚਲਾ ਰਿਹਾ, ਵੀਡੀਓ ਆਈ ਸਾਹਮਣੇ।
ਨਹੀਂ, ਉਹ ਫਿਰ ਇਹਨਾਂ ਨਾਲ ਜਦ ਸਾਡੇ- ਸਾਡੇ ਇਹਦੇ ਇਹਨਾਂ ਦੇ ਗੋਲੀ ਮਾਰੀ ਇਹਦੇ ਡੈਡੀ ਦੇ, ਫਿਰ ਸਾਡਾ ਮੁੰਡਾ ਗੋਲੀ ਪਤਾ ਨਹੀਂ ਫਿਰ ਉਹਨੇ ਕਰੀ ਹੋਵੇ, ਪਤਾ ਨਹੀਂ ਹੈਗਾ ਇਸ ਬਾਰੇ ਮੈਨੂੰ।
ਮੁੰਡੇ ਦਾ ਨਾਂ ਇੰਦਰਪ੍ਰੀਤ ਸਿੰਘ ਆ, ਡੈਡੀ ਦਾ ਨਾਮ ਮੱਖਣ ਸਿੰਘ ਤੇ ਪੰਡੋਰੀ ਬੀਬੀ ਦੇ ਰਹਿਣ ਵਾਲੇ ਨੇ, ਠੀਕ ਆ। ਮੁੰਡੇ ਦੀ ਕੰਡੀਸ਼ਨ ਜੋ ਹੈ ਸਟੇਬਲ ਆ। ਇਸਦਾ ਲੱਗਦਾ ਦੇਖਣ ਤੋਂ ਬਾਅਦ ਕਿ ਗੋਲੀ ਆਰ ਪਾਰ ਹੋ ਗਈ ਲੱਗਦੀ ਆ, ਬਾਕੀ ਐਕਸ-ਰੇ ਤੋਂ ਬਾਅਦ ਪਤਾ ਲੱਗੇਗਾ ਜੀ। ਗੋਲੀ ਇੱਕ ਦਾ ਨਿਸ਼ਾਨ ਹੈਗਾ, ਇੱਕ ਹੀ ਆਰ ਪਾਰ ਹੋਈ ਆ, ਉਹੀ ਲੱਗਦਾ ਪਿਆ।
ਕੰਡੀਸ਼ਨ ਹਾਂਜੀ ਬੱਚੇ ਦੀ ਸਟੇਬਲ ਆ, ਬਾਕੀ ਉਹਦਾ ਦਵਾਈ ਵਗੈਰਾ ਜਿਹੜਾ ਟਰੀਟਮੈਂਟ ਪਰਪਸ ਆਪਾਂ ਸਟਾਰਟ ਕਰ ਦਿੱਤਾ।
ਹਾਂਜੀ ਸਰ।
ਇਹ ਸਾਨੂੰ ਹੁਣੇ-ਹੁਣੇ ਇਤਲਾਹ ਮਿਲੀ ਸੀ ਕਿ ਪੰਡੋਰੀ ਬੀਬੀ ਅਹ, ਪਿੰਡ ਵਿੱਚ ਜ਼ਮੀਨ ਦੇ ਕਬਜ਼ੇ ਨੂੰ ਲੈ ਕੇ ਦੋ ਧਿਰਾਂ ਵਿੱਚ ਝਗੜਾ ਹੋਇਆ ਵਾ, ਕੋਈ ਵਿਅਕਤੀ ਜ਼ਖਮੀ ਹੋਇਆ। ਅਸੀਂ ਮੌਕੇ ਤੇ ਪਹੁੰਚੇ ਆ। ਜ਼ਖਮੀਆਂ ਨੂੰ ਇਲਾਜ ਲਈ ਹਸਪਤਾਲ ਭੇਜਤਾ ਵਾ। ਦੋਨਾਂ ਪਾਰਟੀਆਂ ਦੇ ਬਿਆਨ ਲੈ ਕੇ ਜੋ ਵੀ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਗੋਲੀਆਂ ਚੱਲਣ ਦੀ ਗੱਲ ਸਾਹਮਣੇ ਆਈ ਹੈ, ਕਿੰਨੀਆਂ ਗੋਲੀਆਂ ਚੱਲੀਆਂ?
ਬਿਲਕੁਲ, ਸਾਨੂੰ ਇਨਫੋਰਮੇਸ਼ਨ ਮਿਲੀ ਵੀ ਗੋਲੀ ਚੱਲੀ ਹੈ, ਕੋਈ ਵੀਡੀਓ ਸਾਡੇ ਹੱਥ ਆਈਆਂ ਨੇ। ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਵੀ ਕਿੰਨੇ ਫਾਇਰ ਹੋਏ ਨੇ, ਕਿਹਦੇ ਵੱਲੋਂ ਕੀਤੇ ਗਏ ਨੇ। ਸਾਰਾ ਪ੍ਰੋਪਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਮੌਕੇ ਤੇ ਆ ਕੇ।
ਸਰ, ਕੋਈ ਜਾਨੀ ਨੁਕਸਾਨ?
ਗੋਲੀ ਇੱਕ ਬੰਦੇ ਦੇ ਲੱਗੀ ਹੈ ਜੀ, ਉਹਨੂੰ ਡੀਐਮਸੀ ਲੈ ਗਏ ਨੇ ਇਲਾਜ ਵਾਸਤੇ। ਇੱਕ ਬੰਦੇ ਦੇ ਹੋਰ ਲੱਗੇ, ਉਹਨੂੰ ਸਿਵਲ ਹਸਪੀਟਲ ਭੇਜਤਾ ਵਾ। ਦੂਜੀ ਧਿਰ ਦੇ ਵੀ ਇੱਕ ਵਿਅਕਤੀ ਲੱਗੀ ਆ। ਜਾਨੀ ਨੁਕਸਾਨ ਤੇ ਬਿਲਕੁਲ ਨਹੀਂ ਅਜੇ ਹੋਇਆ, ਬਾਕੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਨਵੈਸਟੀਗੇਸ਼ਨ ਦੌਰਾਨ ਜੋ ਵੀ ਦੋਸ਼ੀ ਪਾਇਆ ਗਿਆ, ਉਸ ਦੇ ਖਿਲਾਫ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਏਗੀ।
ਠੀਕ ਹੈ sir, thank.
India Crime News, जुल्म के खिलाफ जंग। आप देख रहे हैं India Crime News.